ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਬਾਸਮਤੀ ਦੇ ਰੇਟਾਂ ਬਾਰੇ, ਵੱਖ-ਵੱਖ ਮੰਡੀਆਂ ਬਾਰੇ ਤੇ ਵੱਖ-ਵੱਖ ਵੈਰਾਈਟੀਆਂ ਬਾਰੇ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਨੂਹ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਰੁਪਏ ਨੂੰ ਵਿਕੀ ਹੈ, ਸਤਾਰਾਂ ਅਠਾਰਾਂ ਅਠੱਤੀ ਸੌ ਪੰਜਾਹ ਰੁਪਏ ਵਿਕੀ ਹੈ, ਪੰਦਰਾਂ ਜ਼ੀਰੋ ਨੌ ਬੱਤੀ ਸੌ ਅੱਸੀ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਬਰਵਾਲਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਇੱਕ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਅਠੱਤੀ ਸੌ ਇਕਹੱਤਰ ਰੁਪਏ ਵਿਕੀ ਹੈ, ਅਠਾਰਾਂ ਪਚਾਸੀ ਉਨਤਾਲੀ ਸੌ ਇਕਵੰਜਾ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਕਰਨਾਲ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਉਨੱਤੀ ਸੌ ਰੁਪਏ ਨੂੰ ਵਿਕੀ ਹੈ, ਸਤਾਰਾਂ ਅਠਾਰਾਂ ਅਠੱਤੀ ਸੌ ਦਸ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਪਿੱਲੂ ਖੇੜਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਚੁਤਾਲੀ ਸੌ ਇੱਕੀ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਉਨਤਾਲੀ ਸੌ ਪੰਜਾਹ ਰੁਪਏ ਵਿਕੀ ਹੈ, ਅਠਾਰਾਂ ਪਚਾਸੀ ਇਕਿਆਲੀ ਸੌ ਪੰਜਾਹ ਰੁਪਏ ਵਿਕੀ ਹੈ ਅਤੇ ਚੌਦਾਂ ਸੌ ਇੱਕ ਚੌਂਤੀ ਸੌ ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਖੰਨਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਚੁਤਾਲੀ ਸੌ ਪੱਚੀ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਅਠੱਤੀ ਸੌ ਪੰਤਾਲੀ ਰੁਪਏ ਵਿਕੀ ਹੈ, ਅਠਾਰਾਂ ਪਚਾਸੀ ਚਾਰ ਹਜ਼ਾਰ ਪੰਜਾਹ ਰੁਪਏ ਵਿਕੀ ਹੈ, ਪੰਦਰਾਂ ਜ਼ੀਰੋ ਨੌ ਤੇਤੀ ਸੌ ਵੀਹ ਰੁਪਏ ਵਿਕੀ ਹੈ, ਚੌਦਾਂ ਸੌ ਇੱਕ ਤੇਤੀ ਸੌ ਪਝੱਤਰ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਪੱਚੀ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਰਾਜਪੁਰਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਰੁਪਏ ਤੋਂ ਲੈ ਕੇ ਚੁਤਾਲੀ ਸੌ ਨੱਬੇ ਰੁਪਏ ਤੱਕ ਵਿਕੀ ਹੈ, ਅਠਾਰਾਂ ਪਚਾਸੀ ਅਠੱਤੀ ਸੌ ਰੁਪਏ ਤੋਂ ਲੈ ਕੇ ਬਿਆਲੀ ਸੌ ਰੁਪਏ ਤੱਕ ਵਿਕੀ ਹੈ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਨੱਬੇ ਰੁਪਏ ਤੱਕ ਵਿਕੀ ਹੈ। ਅੱਗੇ ਜੇਕਰ ਆਪਾਂ ਅਬੋਹਰ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਪੈਂਤੀ ਸੌ ਰੁਪਏ ਤੋਂ ਲੈ ਕੇ ਅਠੱਤੀ ਸੌ ਪੱਚੀ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਬੱਤੀ ਸੌ ਪਝੱਤਰ ਰੁਪਏ ਵਿਕੀ ਹੈ, ਅਠਾਰਾਂ ਪਚਾਸੀ ਚੌਂਤੀ ਸੌ ਰੁਪਏ ਨੂੰ ਵਿਕੀ ਹੈ, ਚੌਦਾਂ ਸੌ ਇੱਕ ਤੇਤੀ ਸੌ ਪੰਜਾਹ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਸਤਾਈ ਸੌ ਪੰਜਾਹ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਖਨੌਰੀ ਮੰਡੀ ਦੀ ਗੱਲ ਕਰੀਏ, ਜਿੱਥੇ ਅਠਾਰਾਂ ਪਚਾਸੀ ਅਠੱਤੀ ਸੌ ਰੁਪਏ ਤੋਂ ਲੈ ਕੇ ਉਨਤਾਲੀ ਸੌ ਪੰਦਰਾਂ ਰੁਪਏ ਤੱਕ ਵਿਕੀ ਹੈ, ਸਤਾਰਾਂ ਅਠਾਰਾਂ ਛੱਤੀ ਸੌ ਰੁਪਏ ਤੋਂ ਲੈ ਕੇ ਅਠੱਤੀ ਸੌ ਪਝੱਤਰ ਰੁਪਏ ਤੱਕ ਵਿਕੀ ਹੈ, ਚੌਦਾਂ ਸੌ ਇੱਕ ਛੱਤੀ ਸੌ ਰੁਪਏ ਨੂੰ ਵਿਕੀ ਹੈ, ਪੰਦਰਾਂ ਜ਼ੀਰੋ ਨੌ ਤੇਤੀ ਸੌ ਰੁਪਏ ਨੂੰ ਵਿਕੀ ਹੈ ਅਤੇ ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਗੋਨਿਆਣਾ ਮੰਡੀ ਦੀ ਗੱਲ ਕਰੀਏ, ਜਿੱਥੇ ਅਠਾਰਾਂ ਪਚਾਸੀ ਪੈਂਤੀ ਸੌ ਪੈਂਤੀ ਰੁਪਏ ਵਿਕੀ ਹੈ, ਅਠਾਰਾਂ ਸੰਤਾਲੀ ਸਤਾਈ ਸੌ ਪਚਾਸੀ ਰੁਪਏ ਵਿਕੀ ਹੈ, ਸਤਾਰਾਂ ਅਠਾਰਾਂ ਪੈਂਤੀ ਸੌ ਪਚਾਸੀ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਬਟਾਲਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਰੁਪਏ ਤੋਂ ਲੈ ਕੇ ਚੁਤਾਲੀ ਸੌ ਦਸ ਰੁਪਏ ਤੱਕ ਵਿਕੀ ਹੈ। ਸਤਾਰਾਂ ਅਠਾਰਾਂ ਅਠੱਤੀ ਸੌ ਰੁਪਏ ਤੋਂ ਲੈ ਕੇ ਉਨਤਾਲੀ ਸੌ ਪੱਚੀ ਰੁਪਏ ਤੱਕ ਵਿਕੀ ਹੈ। ਪੰਦਰਾਂ ਜ਼ੀਰੋ ਨੌ ਇਕੱਤੀ ਸੌ ਪਚਾਸੀ ਰੁਪਏ ਤੱਕ ਵਿਕੀ ਹੈ ਅਤੇ ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਮੁਕਤਸਰ ਮੰਡੀ ਦੀ ਗੱਲ ਕਰੀਏ, ਜਿੱਥੇ ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ ਤੋਂ ਲੈ ਕੇ ਛੱਤੀ ਸੌ ਪੰਜਾਹ ਰੁਪਏ ਤੱਕ ਵਿਕੀ ਹੈ। ਚੌਦਾਂ ਜ਼ੀਰੋ ਇੱਕ ਤੇਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਵਿਕੀ ਹੈ। ਗਿਆਰਾਂ ਇੱਕੀ ਚਾਰ ਹਜ਼ਾਰ ਰੁਪਏ ਤੋਂ ਲੈ ਕੇ ਬਿਆਲੀ ਸੌ ਬਵੰਜਾ ਰੁਪਏ ਤੱਕ ਵਿਕੀ ਹੈ। ਅਠਾਰਾਂ ਪਚਾਸੀ ਸੈਂਤੀ ਸੌ ਪੰਜਾਹ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਫਤਿਹਗੜ੍ਹ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਰੁਪਏ ਤੋਂ ਲੈ ਕੇ ਚੁਤਾਲੀ ਸੌ ਰੁਪਏ ਤੱਕ ਵਿਕੀ ਹੈ। ਸਤਾਰਾਂ ਅਠਾਰਾਂ ਸੈਂਤੀ ਸੌ ਪੰਜਾਹ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਤੱਕ ਵਿਕੀ ਹੈ। ਪੰਦਰਾਂ ਸੌ ਨੌ ਇਕੱਤੀ ਸੌ ਪੰਜਾਹ ਰੁਪਏ ਵਿਕੀ ਹੈ ਅਤੇ ਅਠਾਰਾਂ ਪਚਾਸੀ ਉਨਤਾਲੀ ਸੌ ਪੰਤਾਲੀ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਫਾਜ਼ਿਲਕਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਉਨਤਾਲੀ ਸੌ ਤੇਰ੍ਹਾਂ ਰੁਪਏ ਵਿਕੀ ਹੈ। ਸਤਾਰਾਂ ਅਠਾਰਾਂ ਪੈਂਤੀ ਸੌ ਦਸ ਰੁਪਏ ਵਿਕੀ ਹੈ। ਚੌਦਾਂ ਸੌ ਇੱਕ ਤੇਤੀ ਸੌ ਪੈਂਹਠ ਰੁਪਏ ਵਿਕੀ ਹੈ। ਪੰਦਰਾਂ ਸੌ ਨੌ ਉਨੱਤੀ ਸੌ ਪਚਵੰਜਾ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਨਾਭਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਸਤਾਈ ਸੌ ਰੁਪਏ ਤੋਂ ਲੈ ਕੇ ਬੱਤੀ ਸੌ ਨੱਬੇ ਰੁਪਏ ਤੱਕ ਵਿਕੀ ਹੈ। ਅਠਾਰਾਂ ਸੰਤਾਲੀ ਸਤਾਈ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ ਪੰਜਾਹ ਰੁਪਏ ਤੱਕ ਵਿਕੀ ਹੈ। ਸਤਾਰਾਂ ਅਠਾਰਾਂ ਬੱਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਪੰਜਾਹ ਰੁਪਏ ਤੱਕ ਵਿਕੀ ਹੈ। ਚੌਦਾਂ ਸੌ ਇੱਕ ਅਠਾਈ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਪਚਾਸੀ ਰੁਪਏ ਤੱਕ ਵਿਕੀ ਹੈ। ਗਿਆਰਾਂ ਇੱਕੀ ਬਿਆਲੀ ਸੌ ਪੈਂਤੀ ਰੁਪਏ ਵਿਕੀ ਹੈ। ਅਠਾਰਾਂ ਪਚਾਸੀ ਉਨਤਾਲੀ ਸੌ ਪਚਵੰਜਾ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਗੱਲ ਕਰੀਏ ਅੰਮ੍ਰਿਤਸਰ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਰੁਪਏ ਤੋਂ ਲੈ ਕੇ ਚੁਤਾਲੀ ਸੌ ਤੇਰ੍ਹਾਂ ਰੁਪਏ ਤੱਕ ਵਿਕੀ ਹੈ। ਅਠਾਰਾਂ ਪਚਾਸੀ ਚਾਰ ਹਜ਼ਾਰ ਪੈਂਤੀ ਰੁਪਏ ਵਿਕੀ ਹੈ। ਸਤਾਰਾਂ ਅਠਾਰਾਂ ਉਨਤਾਲੀ ਸੌ ਪੱਚੀ ਰੁਪਏ ਵਿਕੀ ਹੈ। ਚੌਦਾਂ ਸੌ ਇੱਕ ਸਾਢੇ ਤੇਤੀ ਸੌ ਰੁਪਏ ਨੂੰ ਵਿਕੀ ਹੈ। ਪੰਦਰਾਂ ਜ਼ੀਰੋ ਨੌ ਇਕੱਤੀ ਸੌ ਪੰਜਾਹ ਰੁਪਏ ਵਿਕੀ ਹੈ। ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਨੂੰ ਵਿਕੀ ਹੈ। ਅੱਗੇ ਜੇਕਰ ਆਪਾਂ ਮਾਨਸਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਬੱਤੀ ਸੌ ਵੀਹ ਰੁਪਏ ਵਿਕੀ ਹੈ। ਅਠਾਰਾਂ ਸੰਤਾਲੀ ਉਨੱਤੀ ਸੌ ਸੱਠ ਰੁਪਏ ਵਿਕੀ ਹੈ। ਸਤਾਰਾਂ ਅਠਾਰਾਂ ਪੈਂਤੀ ਸੌ ਪੰਤਾਲੀ ਰੁਪਏ ਵਿਕੀ ਹੈ। ਚੌਦਾਂ ਜ਼ੀਰੋ ਇੱਕ ਚੌਂਤੀ ਸੌ ਪੰਜਾਹ ਰੁਪਏ ਵਿਕੀ ਹੈ। ਅੱਗੇ ਜੇਕਰ ਆਪਾਂ ਕੋਟਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਉਨੱਤੀ ਸੌ ਇੱਕ ਰੁਪਏ ਵਿਕੀ ਹੈ। ਅਠਾਰਾਂ ਸੰਤਾਲੀ ਅਠਾਈ ਸੌ ਇਕੱਤੀ ਰੁਪਏ ਵਿਕੀ ਹੈ। ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ ਨੂੰ ਵਿਕੀ ਹੈ।
ਅੱਗੇ ਜੇਕਰ ਆਪਾਂ ਬੂੰਦੀ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਛੱਬੀ ਸੌ ਰੁਪਏ ਨੂੰ ਵਿਕੀ ਹੈ, ਅਠਾਰਾਂ ਸੰਤਾਲੀ ਅਠਾਈ ਸੌ ਇਕਿਆਲੀ ਰੁਪਏ ਵਿਕੀ ਹੈ ਅਤੇ ਸਤਾਰਾਂ ਅਠਾਰਾਂ ਚੌਂਤੀ ਸੌ ਇਕਿਆਸੀ ਰੁਪਏ ਵਿਕੀ ਹੈ। ਸੋ ਇਹ ਸੀ ਬਾਸਮਤੀ ਦੇ ਅੱਜ ਦੇ ਵੱਖ-ਵੱਖ ਮੰਡੀਆਂ ਦੇ ਅਤੇ ਵੱਖ-ਵੱਖ ਵੈਰਾਈਟੀਆਂ ਦੇ ਰੇਟ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।